ਪਿੰਦਰ, ਚਲੋ ਫਿਰ ਚੱਲੀਏ, ਟਾਈਮ ਵੇਖੋ ਕਿੰਨਾ ਹੋ ਗਿਆ ਵਾ, ਤੁਸੀਂ ਫੋਨ ਫੜ ਕੇ ਬੈਠੇ ਹੋ।
ਚੱਲ ਮੈਂ ਤੈਨੂੰ ਡਿੱਕਣ ਡਿਆ, ਤੂੰ ਹੀ ਨਹੀਂ ਅੰਦਰੋਂ ਨਿਕਲਣ ਡਈ।
ਮੈਂ ਤਾਂ ਕੰਮ ਕਰਨ ਦੀ, ਤੁਸੀਂ ਵਿਹਲੇ ਬੈਠੇ ਹੋ।
ਉਹ ਵੇਲਾਂ ਤੇ ਹੁਣ ਮੈਂ ਦੱਸ ਕੀ ਕਰਾਂ, ਮੈਂ ਇਕੱਲਾ ਹੀ ਚੱਲ ਜਾ?
ਜਾਓ ਫਿਰ, ਤਿਆਰ ਤੇ ਹੋ ਲਓ।
ਇਹਨਾਂ ਕੱਪੜਿਆਂ ਨੂੰ ਕੀ ਹੈ, ਚੰਗੇ ਭਲੇ ਦੇ ਹੈਗੇ ਨੇ, ਸ਼ਹਿਰ ਹੀ ਜਾਣਾ ਹੈ।
ਭਾਵੇਂ ਚਲੋ ਸ਼ਹਿਰ ਹੀ ਜਾਣਾ, ਪਰ ਫਿਰ ਵੀ ਬੰਦਾ ਮਾਸਾ ਤਿਆਰ ਹੋਇਆ ਤੇ ਸੋਹਣਾ ਲੱਗਦਾ ਵਾ।
ਉਹ ਕੋਈ ਗੱਲ ਨਹੀਂ, ਤੂੰ ਹੋ ਜਾ। ਉੱਥੇ ਕਿਸੇ ਨੇ ਵੇਖਣਾ ਨਹੀਂ ਆ।
ਮੈਂ ਤਾਂ ਹੋ ਗਈ। ਮੇਰੀ ਗੱਲ ਸੁਣੋ, ਸੌਦਾ ਵੀ ਲਿਆਉਣਾ ਵਾ ਤੇ ਹੋਰ ਵੀ ਮੈਂ ਆਪਣਾ ਸਮਾਨ ਲੈ ਕੇ ਆਉਣਾ ਵਾ, ਤੇ ਉੱਥੇ ਬਹੁਤੇ ਜ਼ਿਆਦਾ ਕਾਹਲੇ ਨਾ ਪਿਓ।
ਉਹ ਨਹੀਂ ਪੈਂਦਾ, ਤੂੰ ਇਦਾਂ ਕਰੀ ਹਾਂ, ਬਾਜ਼ਾਰ 'ਚ ਤੈਨੂੰ ਮੈਂ ਤਾਰ ਦਾਂਗਾ, ਜਿਹੜੀ ਤੂੰ ਚੀਜ਼ ਲੈਣੀ ਹੋਏਗੀ ਤੂੰ ਲੈ ਲਈ ਤੇ ਮੈਂ ਆਪਣੇ ਕੰਮ ਕਰ ਲਾਂਗਾ।
ਤੁਸੀਂ ਕੀ ਕੰਮ ਕਰਨਾ ਉੱਥੇ?
ਉਹ ਨਵਦੀਪ, ਕਈ ਕੰਮ ਹੁੰਦੇ ਨੇ, ਇੱਕ ਦਵਾਈ ਦੂਈ ਲਿਆਉਣ ਵਾਲੀ ਏ, ਇੱਕ ਦੋ ਥਾਈਂ ਪੈਸੇ ਵੀ ਦੇਣ ਵਾਲੇ ਨੇ, ਨਾਲੇ ਬੈਂਕ 'ਚ ਵੀ ਜਾਣਾ, ਉੱਥੇ ਮਾੜਾ ਜਿਹਾ ਕੰਮ ਹੈ ਇੱਕ।
ਚਲ ਬੰਦਾ ਨਾਲ ਹੋਏ ਤੇ ਵਾਵਾ ਰਲ ਮਿਲ ਕੇ ਚੀਜ਼ ਲੈ ਲਈਦੀ ਏ।
ਫੇਰ ਤੂੰ ਤੇ ਉਹੀ ਕੰਮ ਕਰਨੀ, ਤੂੰ ਨਹੀਂ ਵੀ ਮੇਰੇ ਨਾਲ ਹੀ ਬੱਝਾ ਰਹੀ। ਹੁਣ ਦੋ ਜਣੇ ਆ, ਜੇ ਦੋਵੇਂ ਜਣੇ ਜਾਵਾਂਗੇ, ਤੂੰ ਇੱਕ ਕੰਮ ਕਰ ਲਈ, ਮੈਂ ਦੂਜਾ ਕਰ ਲਾਂਗਾ।
ਪਰ ਇਹ ਕਿ ਮੈਨੂੰ ਬਾਜ਼ਾਰ 'ਚ ਸਾਰੇ 'ਚ ਤੁਰ ਕੇ ਜਾਣਾ ਪੈਣਾ ਵਾ, ਕਿੱਥੇ ਦੁਕਾਨ ਆ ਸਬਦੇ ਵਾਲੀ, ਉੱਥੋਂ ਮੈਂ ਇੰਨਾ ਕਿੱਦਾਂ ਚੁੱਕ ਕੇ ਲਿਆਵਾਂਗੀ?
ਪਤਾ ਕੀ ਕਰੀਂ ਤੂੰ, ਤੂੰ ਆਪਣਾ ਸਮਾਨ ਲੈ ਲਈ, ਜਿਹੜਾ ਸੌਦਾ ਨਾ ਉਹ ਲਿਖ ਲੈ, ਉਹ ਪਰਚੀ ਤੂੰ ਮੈਨੂੰ ਫੜਾ ਦੀ।
ਪਰਚੀ ਮੈਂ ਬਣਾਈ ਆ ਤੇ ਕੋਈ ਨਹੀਂ, ਤੁਹਾਨੂੰ ਮੈਂ ਫੜਾ ਦਿੰਨੀ ਆ ਹੁਣ।
ਇਦਾਂ ਕਰ, ਜਾ ਪਰਚੀ ਲਿਆ, ਮੈਂ ਉੱਥੇ ਦੁਕਾਨ ਤੇ ਫੜਾ ਦੇਣੀ, ਉਹਨੇ ਆਪੇ ਸੌਦਾ ਪਾ ਦੇਣਾ, ਮੈਂ ਤੇ ਆਉਣ ਲੱਗਾ ਲੈ ਆਵਾਂਗਾ, ਤੂੰ ਆਪਣਾ ਸਮਾਨ ਲੈ ਲਈ, ਫੇਰ ਖੁਸ਼ ਹੈ ਨਾ?
ਹਾਂ ਚਲੋ ਠੀਕ ਆ।
ਤੇ ਪੈਸੇ ਪੂਹੇ ਹੈਗੇ ਕਿ ਜਾਂ ਲਵਾਂ ਮੈਂ ਨਾਲ ਹੋਰ?
ਤੇ ਪੈਸੇ ਤੁਸੀਂ ਲੈਣੇ ਆ।
ਆਪਣੇ ਵੀ ਕਿਤੇ ਖਰਚ ਲਿਆ ਕਰ।
ਉਹ ਮੈਂ ਰੱਖੇ ਆ ਸਾਂਭ ਕੇ, ਉਹ ਨਹੀਂ ਖਰਚਣੇ ਹੈਗੇ।
ਹੂੰ ਜਮਾ ਕਰਾਉਣ ਨੂੰ ਬੜੀ ਸ਼ੇਰ ਹੈ। ਹੈਂ, ਆ ਜੀ ਆ ਜੀ, ਹੁਣ ਟਾਈਮ ਨਾ ਲਈ ਜ਼ਿਆਦਾ।
ਚੰਗਾ। ਇੱਕ ਵਾਰ ਵੇਖ ਹੀ ਲੈਣੀ, ਕੋਈ ਚੀਜ਼ ਛੁੱਟ ਤੇ ਨਹੀਂ ਗਈ। ਲਿਖਿਆ ਹੋਵੇ ਤੇ ਚੰਗਾ ਵਾ ਨਾ, ਮੁੜ ਕੇ ਉੱਥੇ ਕਈ ਚੀਜ਼ਾਂ ਦਾ ਚੇਤਾ ਭੁੱਲ ਹੀ ਜਾਂਦਾ ਵਾ।
ਆ ਜਾ ਕਾਂ ਚੱਲੀਏ।
ਆ ਲਓ ਫੜੋ ਪਰਚੀ, ਚਲੋ।
ਵੇਖਾਂ ਭਲਾ ਕੀ ਕੀ ਲਿਖ ਲਿਆ। ਸੌਦਾ ਤੇ ਐਉਂ ਲਿਖਿਆ ਜਿੱਦਾਂ ਵਿਆਹ ਦਾ ਸੌਦਾ ਲਿਆਉਣਾ ਹੁੰਦਾ।
ਹਾਏ ਹਾਏ ਪਿੰਦਰ, ਤੁਸੀਂ ਹੈ ਵੀ ਉੱਥੇ ਭਰ ਕੇ ਝੋਲੇ ਲਿਆਉਣੇ ਆ, ਥੋੜ੍ਹਾ ਥੋੜਾ ਸਮਾਨ ਲਿਆਉਣਾ, ਹੁਣ ਸਾਰਾ ਖਤਮ ਹੋਣ ਵਾਲਾ ਸੀ, ਮੈਂ ਚੱਲ ਇੱਕੋ ਵਾਰੀ ਲੈ ਆਉਂਦੇ ਆ।
ਚੱਲ ਚੰਗਾ ਕੀਤਾ ਹੀ ਕਿ।
ਓਦਾਂ ਲਿਖਿਆ ਹੀ ਜ਼ਿਆਦਾ ਲੱਗਣ ਡਿਆ ਵਾ ਉਹਨਾਂ ਤੇ ਹਿਸਾਬ ਦੇ ਪੈਸਿਆਂ ਦਾ ਹੀ।
ਆਹੋ, ਪਤਾ ਉੱਥੇ ਲੱਗੇਗਾ ਨਾ ਜਾ ਕੇ।
ਪਰ ਪਿੰਦਰ, ਬੱਦਲ ਜਿਹਾ ਵੀ ਬੜਾ ਹੋਇਆ ਵਾ।
ਉਹ ਤੇ ਤੇਰੀ ਗੱਲ ਸਹੀ ਏ, ਇਦਾਂ ਨਾ ਕਰੀਏ, ਗੱਡੀ ਲੈ ਜਾਈਏ।
ਆਹੋ, ਗੱਡੀ ਮੈਂ ਤੁਹਾਨੂੰ ਉਸੇ ਵੇਲੇ ਦੇ ਦੇਣੀ ਆ, ਤੇ ਜਾਓ ਹਾਂ ਮੰਗੋ ਹਾਂ ਭਲਾ।
ਉਹ ਮੈਂ ਕਦੇ ਵੀ ਨਹੀਂ ਜਾਂਦਾ, ਹੱਸਣ ਡਿਆ ਵਾਂ, ਆਪਾਂ ਨੂੰ ਮੋਟਰਸਾਈਕਲ ਹੀ ਠੀਕ ਆ। ਉਹ ਖੋਲ ਹਾਂ ਤੂੰ ਗੇਟ ਜਾ ਕੇ।
ਵੇਖਾਂ ਹਾਂ, ਉੱਤੋਂ ਬੱਦਲ ਹੋਇਆ, ਕਿੱਡੀ ਅੱਗ ਲੱਗੀ ਆ ਸ਼ਹਿਰ ਦੀ। ਬੰਦਾ ਕੱਲ ਨੂੰ ਚੱਲ ਜਾਂਦਾ, ਅੱਜੇ ਚਲ ਗਏ ਨੇ। ਫਿਰਨ ਦਾ ਬੜਾ ਝਾਸੀ ਇਹਨੂੰ।
ਵੇਖ ਲੋ ਲਵ ਇਹਨਾਂ ਦੇ ਕੰਮ, ਬੱਦਲ ਹੋਇਆ ਉੱਤੋਂ ਤੇ ਸ਼ਹਿਰ ਦੋਵੇਂ ਜੀ ਉੱਡ ਵੀ ਗਏ ਆ। ਦਬਦਾ ਮੁੰਡੇ ਨੂੰ ਘੱਲਿਆ ਵਾ, ਮਾੜਾ ਜਿਹਾ ਝਾੜੂ ਲਾਇਆ, ਪੋਚੇ ਵੀ ਨੀ ਲਾਏ ਤੇ ਮਗਰੇ ਹੀ ਚਲ ਗਏ ਨੇ। ਗਏ ਤੇ ਬੜੇ ਚਾਵਾਂ ਨਾਲ, ਮੇਰੇ ਹਿਸਾਬ ਨਾਲ ਇੱਥੇ ਕ ਜਾਣਾ ਤੇ ਮੀਂਹ ਲੱਥ ਜਾਣਾ, ਭਿੱਜ ਜਾਣਾ ਇਹਨਾਂ।
ਉਹ ਚੱਲ ਭੇਜਦੇ ਤੇ ਭੇਜਦੇ ਰਹਿਣਾ, ਅਸੀਂ ਕੀ ਲੈਣਾ ਹੈਗਾ। ਜੇ ਬੰਦੇ ਦਾ ਆਪਣਾ ਦਿਮਾਗ ਨਹੀਂ ਹੈਗਾ ਵੀ ਜੇ ਜਾਣਾ ਵਾ ਤੇ ਬੰਦਾ ਕਿਤੇ ਧੁੱਪੇ ਜਾਂਦਾ ਵਾ, ਸੁੱਕ ਕੇ ਜਾਂਦਾ ਵਾ ਕਿ ਗਿੱਲੇ ਹੋ ਜਾਂਦਾ, ਕੀ ਉੱਥੇ ਕਰਨਗੇ? ਨਾ ਬੰਦਾ ਸ਼ਹਿਰ 'ਚ ਕਿਤੇ ਦੁਕਾਨ 'ਚ ਵੜਨ ਜੋਗਾ, ਨਾ ਕਿਤੇ ਖਲੋਣ ਜੋਗਾ।
ਭਾਜੀ ਉਹਦਾ ਗੱਡੀ ਵਾਲ ਵੇਂਦੇ ਸੀ ਵੀ ਗੱਡੀ ਲੈ ਜਾਣੀ ਆ। ਮੈਂ ਕਿਹਾ ਆਇਓ ਮੇਰੇ ਵੱਲ, ਚਾਬੀ ਤੇ ਤੁਹਾਨੂੰ ਚੰਗੀ ਤਰ੍ਹਾਂ ਹੀ ਦਾਂਗੀ।
ਚਾਬੀ ਤੇ ਹੈ, ਨਾਲੇ ਮੁੜ ਕੇ ਇਹ ਵੀ ਸੋਚਦਾ ਹੋਣਾ ਨਾ ਵੀ ਤੇਲ ਵੀ ਪਾਉਣਾ ਪੈਣਾ ਵਾ, ਤੇਲ ਤੋਂ ਵੀ ਭੱਜਦਾ ਹੋਣਾ ਵੀ ਕਿਆ ਮੋਟਰਸਾਈਕਲ ਨੇ ਸੌ ਡੇਢ ਸੌ ਚ ਹੋਣਾ ਤੇ ਗੱਡੀ ਨੂੰ ਉੱਥੇ ਪੰਜ ਸੌ ਚ ਹੋ ਕੇ ਆਉਣਾ ਵਾ। ਉਹ ਵੀ ਇਹ ਹਿਸਾਬ ਕਿਤਾਬ ਲਾਉਂਦੇ ਹੋਣੇ ਨਾ ਦੋਵੇਂ ਜੀ।
ਲਵ ਓਦਾਂ ਇੱਕ ਗੱਲ ਹੈਗੀ ਆ, ਜੇ ਕਿਤੇ ਮੈਂ ਆਂਦੀ ਨਾ ਤੁਹਾਨੂੰ ਆਓ ਸ਼ਹਿਰ ਚੱਲੀਏ ਤੇ ਤੁਸੀਂ ਜਾਣਾ ਨਹੀਂ, ਅਸੀਂ ਜਾਣਾ ਵੀ ਗੱਡੀ ਤੇ ਹੀ। ਤੇ ਪਿੰਦਰ ਭਾਜੀ ਵੱਲ ਵੇਖ ਲਓ, ਉਸੇ ਵੇਲੇ ਤਿਆਰ ਹੋ ਕੇ ਤੇ ਚੱਲ ਗਏ ਆ ਨਾਲ।
ਉਹ ਗੱਲੇ ਨਾ ਛੱਡ ਇਹਨਾਂ ਗੱਲਾਂ ਨੂੰ, ਉਹਨੇ ਜਾਣਾ ਹੁੰਦਾ ਕਿਤੇ ਕਦੇ ਕਦਾਈ ਘਰੋਂ ਨਿਕਲਣਾ, ਤੇ ਅਸੀਂ ਤਾਂ ਨਿੱਤ ਤੈਨੂੰ ਆਪਾਂ ਗੱਡੀ ਤੇ ਜਾਂਦੇ। ਮੈਂ ਤਾਂ ਸਬਰ ਕਰ ਕਰਕੇ ਅੱਕਿਆ ਹੁੰਦਾ ਤੈਨੂੰ ਬਸ, ਸਵੇਰੇ ਵੀ ਜਾਣਾ, ਸ਼ਾਮਾਂ ਨੂੰ ਵੀ ਆਉਣਾ, ਤੇ ਛੁੱਟੀ ਵਾਲਾ ਦਿਨ ਤੇ ਹੁੰਦਾ ਵਾ। ਤੇ ਜੇ ਉਦਣ ਵੀ ਹੁਣ ਤੇਰੇ ਆਖੇ ਲੱਗ ਕੇ ਤੇ ਸ਼ਹਿਰ 'ਚ ਧੱਕੇ ਖਾਂਦੇ ਰਹੀਏ ਤੇ ਕੀ ਫਾਇਦਾ ਵਾ? ਜ਼ਿੰਦਗੀ ਥੋੜਾ ਸਕੂਨ ਵੀ ਕਰਨਾ ਚਾਹੀਦਾ ਵਾ। ਜੇ ਚੱਲ ਗਿਆ ਤੇ ਜਾਣ ਦੇ ਪਰੇ, ਸਾਨੂੰ ਕੀ ਆ? ਉਹਨਾਂ ਨੂੰ ਵੇਖੀ ਖਰਚਾ ਕਰਕੇ ਆਪਣੇ ਕੋਲੇ ਹੀ ਆਉਣਾ ਵਾ। ਅਸੀਂ ਐਵੇਂ ਤੇ ਸੋਚਦੇ ਰਹੀਏ, ਛੱਡ ਇਹਨਾਂ ਗੱਲਾਂ ਨੂੰ।
ਉਹ ਤੇ ਗੱਲ ਛੱਡ ਦੇਣੀ ਆ, ਚਲੋ ਤੁਹਾਨੂੰ ਪਤਾ ਵਾ ਵੀ ਡੈਡੀ ਦੇ ਤੇ ਮੰਮੀ ਦੇ ਅਕਾਊਂਟ 'ਚ ਕਿੰਨੇ ਪੈਸੇ ਆ?
ਹੂੰ ਪੈਸੇ ਪੈਸੇ ਉਹਨਾਂ ਦੇ ਅਕਾਊਂਟ 'ਚ ਕਿੱਥੋਂ ਆਏ ਨੇ? ਹੋ ਸਕਦਾ ਕਿਤੇ ਪੈਨਸ਼ਨ ਪੂੰਸ਼ਨ ਸਰਕਾਰੀ ਇੱਕ ਅੱਧੀ ਕਿਤੇ ਪਈ ਹੋਏ ਮਹੀਨੇ ਦੀ, ਹੋਰ ਕੀ ਉਹਨਾਂ ਦੇ ਹੋਣੀ ਆ।
ਲੱਖਾਂ ਦੀ ਗੱਲ ਕਰੋ।
ਲੱਖਾਂ ਦੀ?
ਹੋਰ।
ਉਹ ਜਾ ਤੂੰ ਇਹਨਾਂ ਸੁਪਨੇ ਲੈਂਦੀ ਰਹਿੰਦੀ ਆ। ਲੱਖਾਂ ਦੇ ਉਹ ਵਿਚਾਰਾ ਡੈਡੀ ਚੰਗਾ ਸੂਬੇ ਦਾ ਰਿਟਾਇਰ ਹੋਇਆ, ਆਪ ਉਹਦੇ ਇੰਨੀ ਪੈਨਸ਼ਨ ਆਉਣੀ ਆ ਕਿ ਜਾਂ ਉਹਦੇ ਫੰਡ ਜਮ੍ਹਾਂ ਹੋਏ ਨੇ। ਐਵੇਂ ਤੂੰ ਵੀ ਕਮਲੀਆਂ ਗੱਲਾਂ ਮਾਰਦੀ ਰਹਿੰਦੀ ਆ।
ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਮੈਨੂੰ ਪੁੱਛ ਕੇ ਵੇਖੋ। ਉਹ ਦੋਵੇਂ ਜੀ ਗੱਲਾਂ ਕਰਨ ਦੇ ਤੇ ਮੈਂ ਸੁਣ ਲਿਆ ਸੀ, ਤੇ ਮੰਮੀ ਦੇ ਤੇ ਡੈਡੀ ਦੇ ਅਕਾਊਂਟ 'ਚ ਨਾ ਘੱਟੋ ਘੱਟ ਛੇ ਸੱਤ ਲੱਖ ਰੁਪਈਆ ਵਾ।
ਹੈਂ, ਛੇ ਸੱਤ ਲੱਖ ਰੁਪਈਆ? ਉਹ ਤੂੰ ਤੂੰ ਆਪ ਅੱਖੀਂ ਵੇਖ ਕੇ ਤੇ ਸੁਣੀ ਆ ਗੱਲ?
ਹੋਰ।
ਐਵੇਂ ਸੁਣੀ ਸੁਣਾਈ ਨਾ ਕਹਦੀ। ਉਹ ਮਾਤਾ ਹਾਸੇ ਦਾ ਮਖੌਲ ਭਜੜੇ ਹੁਣ ਕਰਨ ਤੇ ਤੂੰ ਮਾਤਾ ਆਣ ਕੇ ਐਵੇਂ ਲਾਲਾ ਲਾਲਾ ਕਰਦੇ ਬਿਨ ਮਤਲਬ ਵੀ।
ਮੈਂ ਲਾਲਾ ਲਾਲਾ ਨਹੀਂ ਮੈਂ ਕਰਦੀ, ਤੁਸੀਂ ਕਰਦੇ ਹੋਣੀ ਏਦਾਂ ਦੀਆਂ ਗੱਲਾਂ। ਤੇ ਨਾਲੇ ਪਤਾ ਕੀ ਕਹਿਣ ਦੇ, ਮੰਮੀ ਡੈਡੀ ਨੇ ਇਹਨਾਂ ਨੂੰ ਕਿਹਾ ਵਾ ਜੇ ਤੁਹਾਨੂੰ ਜ਼ਰੂਰਤ ਹੋਊਗੀ ਨਾ ਸਾਨੂੰ ਦੱਸਿਓ ਤੇ ਕਢਾ ਦਾਂਗੇ ਅਸੀਂ ਤੁਹਾਨੂੰ ਪੈਸੇ।
ਜੇ ਗੁਰਲੀਨ ਗੱਲ ਤੇਰੀ ਸੱਚੀ ਆ ਤੇ ਇੰਨੇ ਪੈਸੇ ਆ ਕਿੱਥੋਂ ਗਏ ਮੰਮੀ ਡੈਡੀ ਕੋਲ? ਕਣਕ ਝੋਨੇ ਤੋਂ ਤੇ ਮਾਂ ਜਿਹੜਾ ਆੜਤੀਏ ਦੇ ਕੰਮ ਨਿਬੜਦਾ ਪਿਛਲਾ ਦੇਣ ਲੈਣ, ਕਈ ਜਿਹੜੇ ਚੁੱਕੇ ਦੇ ਦੇ ਦਿੱਤੇ ਹੁੰਦੇ ਆ, ਤੇ ਪਰ ਇਹ ਆ ਵੀ ਇੰਨੇ ਪੈਸੇ ਕਿੱਥੋਂ ਆ ਗਏ?
ਵੇ
ਜੇ ਵਾਕਈ ਤੇਰੀ ਗੱਲ ਸੱਚ ਆ, ਮੈਂ ਤਾਂ ਹੈਰਾਨ ਆ ਇਹ ਗੱਲ ਤੋਂ।
ਮੈਂ ਤੁਹਾਨੂੰ ਆਨੀ ਹੁੰਦੀ ਆ ਨਾ ਕਿ ਹਿਸਾਬ ਇਹਨਾਂ ਕੋਲ ਲਿਆ ਕਰੋ, ਡੈਡੀ ਮੰਮੀ ਵੱਲ ਵੇਖ ਵੇਖ ਲਓ, ਸਾਨੂੰ ਨਹੀਂ ਦੱਸਿਆ, ਇਹਨਾਂ ਨੂੰ ਦੱਸਿਆ ਵੀ ਸਾਡੇ ਕੋਲ ਪੈਸੇ ਹੈਗੇ ਆ।
ਚੱਲ ਕੋਈ ਗੱਲ ਨਹੀਂ, ਇਹ ਉਹਨਾਂ ਨੂੰ ਵੀ ਦੱਸਿਆ ਸਹੀ, ਪਰ ਉਹ ਲੈ ਥੋੜਾ ਸਕਦਾ ਵਾ। ਜੇ ਉਹਨਾਂ ਕੋਲ ਮੰਨ ਲਾ ਕੋਈ ਹੋਊਗਾ ਵੀ ਤੇ ਉਹ ਸਾਡਾ ਸਾਂਝਾ ਵਾ, ਅੱਧੋ ਅੱਧੀ ਇੱਕ ਨੂੰ ਥੋੜਾ ਦੇ ਸਕਦੇ ਆ ਵੀ ਉਹ ਸਾਰਾ ਪਿੰਦਰ ਹੀ ਲੈ ਲੇਗਾ।
ਜੇ ਅਗਲੇ ਨੇ ਕਢਾ ਕੇ ਦੇ ਤੇ ਤੇ ਤੁਸੀਂ ਕੀ ਕਰ ਲੋਗੇ? ਤੁਹਾਡੇ ਉੱਤੇ ਉਹਨਾਂ ਸਾਈਨ ਕਰਾਉਣੇ ਆ?
ਇਦਾਂ ਥੋੜਾ ਹੁੰਦਾ ਹੈਗਾ ਵਾ। ਹੁਣ ਜਦੋਂ ਤੂੰ ਗਵਾਹ ਵਾ, ਤੈਨੂੰ ਤੂੰ ਸੁਣ ਲਈ ਆਪ ਚੀਜ਼, ਤੇ ਆਪਾਂ ਇਹ ਆ ਵੀ ਪਿਓ ਦਾਦੇ ਜਿਹੜੀ ਜਾਇਦਾਦ ਹੁੰਦੀ ਆ, ਭਰਾ ਚਾਹੇ ਦੋ ਹੋਣ ਚਾਹੇ ਤਿੰਨ ਹੋਣ, ਉਹ ਸਾਂਝੀ ਹੁੰਦੀ ਆ, ਅੱਧੋ ਅੱਧੀ ਹੁੰਦੀ ਆ। ਕਦੇ ਵੀ ਇਹ ਥੋੜਾ ਵੀ ਇੱਕ ਜਣਾ ਸਾਰੀ ਲੈ ਕੇ ਬਹਿ ਜਾਏਗਾ।
ਇਹ ਪੰਚਾਇਤਾਂ ਤੇ ਬਾਕੀ ਕੱਲ ਹੀ ਬਣੇ ਨੇ ਭੈਣ ਭਰਾ, ਏਦਾਂ ਨਹੀਂ ਹੁੰਦਾ ਹੈਗਾ। ਤੇ ਨਾਲੇ ਚੰਗਾ ਕੀਤਾ, ਵਧੀਆ ਕੀਤਾ, ਤੈਨੂੰ ਪਤਾ ਲੱਗ ਗਿਆ ਨਾਲੇ।
ਇਹਨੇ ਉਹ ਮੈਂ ਤਾਂ ਸੁਣ ਲਿਆ ਵਾ, ਅਗਲਿਆਂ ਨੇ ਜਿੱਦਣ ਨਹੀਂ ਦੇਣਾ ਇਹ ਗੱਲ ਤੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਉਹ ਪਾਸੇ ਨਾ ਜਾ, ਬਾਕੀ ਕੰਮ ਮੇਰਾ ਵਾ, ਕੀ ਆ ਤੇ ਕੀ ਨਹੀਂ ਆ। ਪਰ ਇਹ ਆ ਵੀ ਆਪਾਂ ਨੂੰ ਧਿਆਨ ਰੱਖਣਾ ਪੈਣਾ ਵਾ। ਉਹ ਉਹ ਵੀ ਨਾ ਗੱਲ ਹੋਵੇ ਵੀ ਪਿੰਦਰ ਤੇ ਉਹਦੀ ਘਰ ਦੀ ਰਮਾਨ ਨਾਲ ਲੈ ਕੇ ਤੇ ਆਪਣਾ ਕੋਈ ਉਧਰ ਕਾਰਜ ਕਰ ਲੈਣ ਤੇ ਅਸੀਂ ਵਹਿੰਦੇ ਰਹਿ ਜਾਈਏ।
ਐਵੇਂ ਵੇਂਦੇ ਰਹਿ ਜਾਂਗੇ। ਤੇ ਅੱਜ ਸ਼ਨੀਵਾਰ ਆ, ਮੈਨੂੰ ਇਹ ਦੱਸੋ ਕਿ ਸਾਨੂੰ ਛੁੱਟੀ ਹੈ ਤੇ ਬੈਂਕਾਂ 'ਚ ਨਹੀਂ ਛੁੱਟੀ?
ਉਹ ਬੈਂਕਾਂ 'ਚ ਛੁੱਟੀ ਨਹੀਂ ਹੁੰਦੀ ਸ਼ਨੀਵਾਰ, ਪਰ ਹਾਫ ਡੇ ਹੁੰਦੀ ਆ। ਕਿਉਂ, ਕੋਈ ਕੰਮ ਆ?
ਕੰਮ ਆ ਮੈਨੂੰ, ਤੁਸੀਂ ਨਾ ਮੈਨੂੰ ਪੰਜਾਹ ਹਜ਼ਾਰ ਰੁਪਇਆ ਕਢਾ ਕੇ ਲਿਆ ਕੇ ਦਿਓ।
ਪੰਜਾਹ ਹਜ਼ਾਰ? ਤੇਰਾ ਦਿਮਾਗ ਖਰਾਬ? ਅੱਗੇ ਇੰਨੇ ਪੈਸੇ ਕ- ਖਰਚੇ ਗਏ ਆ। ਅਜੇ ਪਿਛਲੇ ਹਫਤੇ ਵੀ ਤੂੰ ਦਸ ਹਜ਼ਾਰ ਕਹਿ ਕਢਾ ਕੇ ਤੇ ਸੂਟਾਂ ਸਾਟਾਂ ਤੇ ਤੂੰ ਖਰਚੇ ਤੇ ਆ। ਮੈਂ ਨਹੀਂ ਕਢਾ ਕੇ ਲਿਆਉਣੇ ਹੁਣ।
ਪੰਜਾਹ ਹਜ਼ਾਰ ਰੁਪਇਆ ਜਾ ਕੇ ਨਾ ਤੇ ਮੈਨੂੰ ਕਢਾ ਕੇ ਲਿਆ ਦਿਓ, ਵੇਖੀ ਦੁੱਗਣੇ ਪੈਸੇ ਆਉਣੇ ਆ ਇਹਨਾਂ ਨਾਲ।
ਦੁੱਗਣੇ ਆਉਣੇ? ਇਹ ਕਿੱਥੇ ਤੂੰ ਲਾਟਰੀ ਪਾਉਣੀ ਵੀ ਤੂੰ ਦੁੱਗਣੇ ਕਿੱਦਾਂ ਆ ਜਾਣੇ?
ਵੇਖੀ ਮਿੰਟੋ ਮਿੰਟ ਕਿੱਦਾਂ ਇਹਨਾਂ ਕੋਲ ਕਢਾਉਂਦੀ ਮੈਂ ਪੈਸੇ।
ਚੱਲ ਵੇਖ ਲਾ, ਪਰ ਇਹ ਆ ਵੀ ਪੰਜਾਹ ਹਜ਼ਾਰ ਖਰਾਬ ਨਹੀਂ ਹੋਣਾ ਚਾਹੀਦਾ। ਉਹ ਨਾ ਮੁੜ ਕੇ ਮੈਨੂੰ ਵੀ ਚੌਂਦਾ ਵੀਹ ਹਜ਼ਾਰ ਖਰਚ ਕੇ ਤੇ ਮੁੜ ਕੇ ਬਹਾਨਾ ਜਾਂ ਢਿੱਲੇ ਜੰਮੂ ਨਾ ਕਹਿਣ ਲੱਗ ਪਏ ਮੇਰੇ ਕੋਲ ਇੱਧਰ ਖਰਚੇ ਗਏ, ਇੱਧਰ ਖਰਚੇ ਗਏ ਆ।
ਨਹੀਂ ਹੁੰਦਾ। ਦਾ ਕਾਪੀ ਫਿਰ ਜਾਓ।
ਤੇ ਜਲਦੀ ਦੇ ਫਿਰ, ਮੁੜ ਕੇ ਟਾਈਮ ਕਿੰਨਾ ਕੁ ਰਹਿ ਗਿਆ ਮਗਰ? ਘੰਟਾ ਡੇਢ ਰਹਿ ਗਿਆ ਵਾ, ਮਿੰਟੋ ਮਿੰਟ ਹੀ ਜਾਣਾ ਪੈਣਾ। ਉਹ ਦੂਜੀ ਵੀ ਦੇ ਦੀ ਨਾਲੇ, ਉਹਦੀ ਵੀ ਐਂਟਰੀ ਪਵਾ ਲਿਆਵਾਂਗਾ।
ਪਵਾ ਲਿਆ।
ਹਾਂ।
ਆਲੋ ਕਾਪੀ।
ਹੋਰ ਤੇ ਨਹੀਂ ਕੋਈ ਕੰਮ ਰਸਤੇ 'ਚ?
ਨਹੀਂ, ਰਸਤੇ 'ਚ ਨਹੀਂ ਕੰਮ, ਤੇ ਛੇਤੀ ਛੇਤੀ ਆ ਜਿਓ ਉਹਨਾਂ ਦੇ ਆਉਣ ਤੋਂ ਪਹਿਲਾਂ, ਉਹਨਾਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਤੁਸੀਂ ਸ਼ਹਿਰ ਗਏ ਆ ਬੈਂਕ 'ਚ।
ਮੈਂ ਮੈਂ ਹੁਣੇ ਗਿਆ ਤੇ ਹੁਣੇ ਆਇਆ, ਤੂੰ ਬਸ।
ਚਲੋ ਇੱਕ ਵਾਰੀ ਨਾ ਪੈਸੇ ਆ ਲੈਣ ਦੇ, ਫੇਰ ਵੇਖੀ ਮੈਂ ਕਰਦੀ ਕੀ ਆ।
ਚਲ ਬਹਿ ਜਾ ਇੱਥੇ। ਇਹ ਆ ਚੱਪਲ ਲਾ ਲੈ ਥੱਲੇ ਹੁਣ, ਤਾਂ ਹੋ ਜਾ ਮੰਜੇ ਤੇ। ਹੁਣ ਏਦਾਂ ਕਰ ਵੀ ਵੀਰ ਤੇ ਗਿਆ ਸਕੂਲ ਤੇਰਾ, ਜੇ ਉਹ ਘਰ ਹੁੰਦਾ ਤੇ ਉਹਦੇ ਨਾਲ ਖੇਡਦੀ ਆਂ। ਮੈਂ ਤੈਨੂੰ ਨਾ ਉਹਦੇ ਖਿਡੌਣੇ ਲਿਆ ਕੇ ਦੇਣੀ ਆ, ਫਿਰ ਖੇਡੇਗੀ? ਠੀਕ ਹੈ, ਬਹਿ ਜਾ ਇੱਥੇ। ਲੈ ਆ ਹੀ ਪਏ ਨੀ ਉੱਤੇ। ਦੇਨੀ ਆ ਤੈਨੂੰ, ਆਰੇ ਲਾਉਣੀ ਆ, ਫਿਰ ਆਏਗਾ ਤੇ ਖੇਡਿਆ ਗਿਆ ਉਹਦੇ ਨਾਲ। ਆ ਲੈ, ਖੇਡ ਇਹਨਾਂ ਦੇ ਨਾਲ।
ਤੇ ਖੇਡੋ ਹੁਣ।
ਮੰਮੀ, ਇਹ ਕਿਤੇ ਆਈ ਆ?
ਇਹ ਨਾ ਮੈਂ ਤੇਰੀ ਤਾਈ ਆਵਾਜ਼ਾਂ ਮਾਰਨ ਡਈ ਸੀ ਤੇ ਮੈਂ ਉਹਦੇ ਵੱਲ ਗਈ ਸਾਂ, ਤੇ ਮੈਂ ਆਉਣ ਲੱਗੀ ਤੇ ਇਹ ਆਖਣ ਲੱਗੀ ਵੀ ਮੈਂ ਵੀ ਤੇਰੇ ਨਾਲ ਜਾਣਾ ਹੈ।
ਅੱਛਾ
ਤੇ ਮੈਂ ਕਿਹਾ ਚੱਲ ਆ ਫਿਰ ਚਾਚੀ ਆਪਣੀ ਨੂੰ ਮਿਲਾਂ ਵੀ।
ਅੱਛਾ, ਚਲੋ ਚੰਗਾ ਕੀਤਾ। ਇਹ ਤਾਂ ਆਉਂਦੀ ਨਹੀਂ ਹੁੰਦੀ, ਪਤਾ ਨਹੀਂ ਅੱਜ ਕਿੱਦਾਂ ਆ ਗਈ ਆ।
ਆਹੋ, ਆਉਂਦੀ ਤੇ ਨਹੀਂ ਹੁੰਦੀ, ਚੱਲ ਮੇਰੇ ਨਾਲ ਉਂਝ ਆ ਗਈ ਆ ਫਿਰ। ਤੇ ਮੈਂ ਅੱਗੇ ਆਖਣ ਡਈ ਵੀ ਵੀਰ ਤੇ ਤੇਰਾ ਸਕੂਲ ਗਿਆ, ਆਏਗਾ ਨਾ ਤੇ ਫੇਰ ਉਹਦੇ ਨਾਲ ਖੇਡੀ, ਓਨਾ ਚਿਰ ਨਾਲ ਖੇਡ ਲੈ।
ਪਲਕ, ਚੀਜ਼ੀ ਖਾਣੀ ਪਤਾ? ਚੀਜ਼ੀ ਖਾਣੀ ਆ?
ਆਹੋ, ਚੀਜੀ ਨੂੰ ਤੇ ਡਈ। ਆਹੋ, ਨਿਆਣੇ ਤੇ ਅੱਗੇ ਤੈਨੂੰ ਪਤਾ ਜਾਂ ਬਾਜ਼ੀਆਂ ਤੇ ਜਾਂ ਖਾਣ ਪੀਣ ਨੂੰ।
ਹਾਂ, ਅਗਮ ਆ ਗਿਆ ਤਾਂ ਉਹਨੇ ਦੇਣੀ ਵੀ ਨਹੀਂ ਕੋਈ ਚੀਜ਼।
ਆਹੋ, ਚੱਲ ਕੋਈ ਨੀ, ਨਾਲ ਖੇਡੇਗਾ ਥੋੜਾ ਬਹੁਤਾ ਚਿਰ, ਜਿੰਨਾ ਚਿਰ ਖੇਡੇਗਾ ਓਨਾ ਚਿਰ ਹੀ ਸਹੀ।
ਮੰਮੀ, ਓਦਾਂ ਨਾ ਬੜੀ ਪਿਆਰੀ ਲੱਗਦੀ ਆ ਤੂੰ ਕਿਤੇ ਬੋਲਣ ਡਈ ਘਰ, ਪਤਾ ਨਹੀਂ ਬੋਲਦੀ ਕਿ ਨਹੀਂ।
ਨਹੀਂ, ਛੱਡ ਗੱਲ ਤੂੰ, ਘਰ ਤੇ ਬਥੇਰਾ ਪਟਾਕਦੀ ਏ, ਇੱਥੇ ਚੁੱਪ ਕੀਤੀ ਬੜੀ ਬੀਬੀ ਬਣੀ ਐ।
ਹਮ, ਚੁੰਡੀਆਂ ਕਿੱਡੀਆਂ ਸੋਹਣੀਆਂ ਲੱਗਦੀਆਂ ਨੇ ਨਿੱਕੀਆਂ ਨਿੱਕੀਆਂ।
ਆਹੋ, ਅੱਗੋਂ ਨਾ ਵਾਲ ਤੇਰੇ ਬਥੇਰੇ ਹਨ, ਇਹਦੀ ਮੰਮੀ ਨੇ ਕੱਟ ਛੜੇ ਸੀ ਤੇ ਹੁਣ ਹੌਲੀ ਹੌਲੀ ਆਪੇ ਹੋ ਜਾਣਗੇ।
ਹਮ, ਮੈਂ ਲਿਆਈ ਚੀਜ਼ੀ।
ਚੱਲ ਖੇਡੋ। ਆਹੋ, ਓਏ ਚਾਚੀ ਚੀਜੀ ਲੈ ਆਈ ਤੇਰੀ, ਲੈ ਉਹਨੇ ਤੇ ਐਂ ਜੀ ਅੱਗੇ ਲਿਆ ਕੇ ਧਰੀ ਹੁੰਦੀ ਏ।
ਖਾ ਲਾ ਪਲਕ। ਆਹੋ, ਹੋਰ ਤਾਂ ਕੋਈ ਚੀਜ਼ ਹੈ ਨਹੀਂ ਤੇ ਮੈਂ ਤਾਂ ਇਹੋ ਹੀ ਦੇ ਦੇਣੀ ਆ ਇਹਨੂੰ।
ਤੇ ਤੁਸੀਂ ਖਾ ਲਓ ਹੁਣ ਕੇ, ਖਾ ਲਓ ਤੁਸੀਂ। ਚੱਲ ਕੋਈ ਨੀ, ਇਹ ਵੀ ਇਹਨੇ ਖਾ ਹੀ ਲੈਣੇ ਨੇ। ਤੇ ਗੁਰਲੀਨ, ਨਵ ਨਹੀਂ ਦਿਸਣ ਡਈ, ਕਿਤੇ ਗਏ ਨੇ?
ਹਾਂਜੀ ਮੰਮੀ, ਗਏ ਨੇ।
ਕਿੱਥੇ ਗਏ ਨੇ ਉਹ?
ਉਹ ਲੱਗਦਾ ਸ਼ਹਿਰ ਗਏ, ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਸਗੋਂ ਦੱਸ ਕੇ ਗਏ ਹੋਣੇ ਆ।
ਆਹੋ ਸੱਚ, ਮੈਨੂੰ ਚੇਤਾ ਆ ਗਿਆ, ਸੌਦਾ ਕਿੰਨਿਆਂ ਦਿਨਾਂ ਦਾ ਮੁੱਕਿਆ ਵੇ। ਪਰਸੋਂ ਵੀ ਆਖਣ ਡਿਆ ਸੀ ਮੈਂ ਲਿਆ ਦਾਂਗਾ, ਕੱਲ ਵੀ ਡਿਆ ਸੀ ਆਖਣ ਵੀ ਮੈਂ ਲਿਆ ਦਾਂਗਾ, ਤੇ ਲਿਆਂਦਾ ਹੈ ਨਹੀਂ। ਤੇ ਮੈਨੂੰ ਤਾਂ ਮੈਂ ਇਹਦੇ ਨਾਲ ਉਹ ਗਈ ਹੋਣੀ ਵੀ ਚੱਲ ਅਸੀਂ ਲੈ ਹੀ ਆਉਂਦੇ ਆ ਸੌਦਾ, ਤੈਨੂੰ ਪਤਾ ਹੀ ਹੈ ਨਾ ਝੱਟ ਤੇ ਮੁੱਕ ਜਾਂਦਾ, ਫਿਰ ਗੁਜ਼ਾਰਾ ਨਹੀਂ ਹੁੰਦਾ ਜਿੰਨਾ ਚਿਰ ਘਰ ਨਾ ਲਿਆਈਏ ਚੀਜ਼।
ਆਹੋ, ਇਹ ਤਾਂ ਗੱਲ ਹੈ। ਤੇ ਫਿਰ ਮੰਮੀ ਤੁਸੀਂ ਮੈਨੂੰ ਜਾਣ ਕੇ ਪੁੱਛਣ ਡੇ ਆ ਵੀ ਕਿੱਥੇ ਗਏ ਨੇ ਉਹ?
ਨਹੀਂ, ਜਾਣ ਕੇ ਕੀ ਪੁੱਛਣਾ ਵਾ, ਮੈਂ ਆਖਣ ਡਿਆ ਸੀ ਵੀ ਘਰ ਆਈ ਹਾਂ ਤੇ ਮੈਨੂੰ ਦਿਸਣ ਨਹੀਂ ਡਏ। ਜਾਣ ਕੇ ਇਹਦੇ ਵਿੱਚ ਕਿਹੜੀ ਕੋਈ ਗੱਲ ਹੈ, ਲਿਆਉਣਾ ਤੇ ਸੌਦਾ ਹੀ ਹੈ ਉਹਨਾਂ ਨੇ।
ਲੈ ਪੁੱਤ, ਮੈਂ ਖੋਲ ਦਿੰਨੀ ਆ।
ਆਹੋ, ਜਿੰਨਾ ਚਿਰ ਖੁੱਲੇਗੀ ਨਾ ਉਹਨੇ ਕਿੱਥੇ ਖਾਣੀ। ਆਈ ਆਂਟੀ ਨੇ ਖੋਲ ਦਿੱਤੀ ਆ, ਵੇਖ ਲੈ।
ਹਾਂ, ਆਲੂ ਖਾ ਲਓ ਮੇਰੇ ਪੁੱਤ।
ਚਲ ਖਾਓ, ਵੇਖੇ ਨਾ।
ਹਾਂ, ਤੂੰ ਰੋਜ਼ ਆ ਜਾਇਆ ਕਰ ਸਾਡੇ ਘਰ।
ਲੈ ਲੈ, ਰੋਜ਼ ਆ ਜਾਇਆ ਕਰ ਹਨਾ ਚੀਜ਼ੀ ਖਾਣ ਨੂੰ। ਆਹੋ, ਜਿੱਥੋਂ ਮਿਲੇ ਉੱਥੇ ਤਾਂ ਜ਼ਰੂਰ ਆਏਗਾ ਬੱਚਾ, ਇਹ ਤਾਂ ਗੱਲ ਠੀਕ ਹੈ।
ਹਾਂ,
ਆ ਲੈ ਫੜ, ਆ ਗੱਡੀ ਵੀ ਲੈ ਲੈ ਵੀਰ ਦੀ, ਓਨਾ ਚਿਰ ਖੇਡ ਲੈ ਜਿੰਨਾ ਚਿਰ ਸਕੂਲ ਗਿਆ ਵਾ ਹਨਾ।
ਤੂੰ ਨੀ ਸਕੂਲ ਜਾਣਾ?
ਹੋ ਵਾਹਿਗੁਰੂ, ਲੈ ਆ ਪਾਣੀ ਘੁੱਟ ਕ।
ਸਿੰਦਰ ਆ ਗਏ ਸੌਦਾ ਲੈ ਕੇ?
ਹਾਂਜੀ ਮੰਮੀ।
ਚੱਲ ਚੰਗਾ ਕੀਤਾ।
ਆਹ ਬੜਾ ਖਲਾਰਾ ਪਾਇਆ ਜੇ।
ਇਹ ਖਲਾਰਾ ਕੀ ਪਾਉਣਾ ਸੀ, ਮੈਂ ਉੱਧਰ ਗਈ ਹਾਂ ਤੇ ਪਲਕ ਆ ਗਈ ਸੀ ਮੇਰੇ ਨਾਲ।
ਅੱਛਾ, ਤਾਈ ਘਰ ਗਏ ਹੋ?
ਆਹੋ, ਉੱਧਰ ਗਈ ਹਾਂ।
ਅੱਛਾ ਅੱਛਾ।
ਉਹ ਮੈਂ ਤੇ ਆਖਣ ਡਿਆ ਵੀ ਵੀਰ ਤੇਰਾ ਤਾਂ ਸਕੂਲ ਗਿਆ ਵਾ, ਤੇ ਰੋਣ ਡਈ ਤੇ ਫਿਰ ਮੈਨੂੰ ਅੰਦਰੋਂ ਲਿਆ ਕੇ ਖਿਡੌਣੇ ਦਿੱਤੇ ਤੇ ਖੇਡਣ ਡਈ ਸੀ ਉਹਨਾਂ ਦੇ ਨਾਲ।
ਹੂੰ। ਹੂੰ।
ਤੇ ਹੁਣ ਰੋਣ ਡਈ ਸੀ ਤੇ ਮੈਂ ਕਿਹਾ ਮੇਰੇ ਕੋਲ ਤਾਂ ਜਾਇਆ ਨਹੀਂ ਜਾਂਦਾ, ਉਹਦੀ ਮਾਂ ਨੂੰ ਫਿਰ ਮੈਂ ਫੋਨ ਕੀਤਾ ਤੇ ਉਹ ਲੈ ਗਈ ਆਣ।
ਠੀਕ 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 ਆ।
ਹਾਂ।
ਆ ਲਓ।
ਲਿਆ।
ਪੀਣਾ ਮੰਮੀ ਤੁਸੀਂ ਵੀ ਪਾਣੀ?
ਨਹੀਂ, ਮੈਂ ਨਹੀਂ ਪੀਣਾ।
ਸਭ ਦਾ ਫਿਰ ਮੇਰਾ ਅੱਧਾ ਪਾ ਹੀ ਲੈਣੀ ਆ ਡੱਬਿਆਂ 'ਚ।
ਆਹੋ, ਜਿਹੜਾ ਪਾਉਣ ਵਾਲਾ ਉਹ ਪਾ ਲਓ ਤੇ ਜਿਹੜਾ ਸੁਕਾਉਣ ਵਾਲਾ ਨਾ ਦਾਲਾਂ ਦੂਲਾਂ, ਉਹ ਧੁੱਪ ਲੱਗੇਗੀ ਤੇ ਸੁਕਾ ਕੇ ਫੇਰ ਪਾ ਲਿਓ।
ਹਾਂਜੀ, ਠੀਕ ਹੈ, ਚਲੋ ਫਿਰ।
ਹਜੇ ਨਾ ਪਾਈ, ਪਰ ਬੱਦਲ ਹੋਇਆ ਬਾਹਰ, ਐਵੇਂ ਮੁੜ ਕੇ ਚੇਤਾ ਨਾ ਭੁੱਲ ਜੇ।
ਨਹੀਂ ਨਹੀਂ, ਹੁਣ ਤੇ ਨਹੀਂ ਪਾਉਣਾ ਹੈਗਾ, ਜਿਹੜਾ ਡੱਬਿਆਂ 'ਚ ਪਾਉਣ ਵਾਲਾ ਉਹ ਮੈਂ ਪਾ ਲੈਣੀ ਤੇ ਦਾਲਾਂ
ਆਹੋ, ਧੁੱਪ ਧੱਪ ਚੜੇ ਨਾ ਫੇਰ।
ਆਹੋ ਹਾਂ ਹਾਂ, ਅੱਜ ਕੱਲ ਨਾ ਦਾਲਾਂ ਜਿਹੜੀਆਂ ਨੇ ਸੁਕਾ ਕੇ ਪਾਈ ਦੀਆਂ ਨੇ, ਬਰਸਾਤੀ ਦਿਨ ਨੇ।
ਦੂਲਾਂ ਰਹਿਣ ਦੇਣੀ ਆ ਫਿਰ। ਕੋਈ ਗੱਲ ਨਹੀਂ, ਠੀਕ ਆ ਮੰਮੀ।
ਜਰਾ ਕੁ ਘਰ 'ਚ ਸੌਦਾ ਮੁੱਕ ਜਾਣਾ ਤੇ ਇੰਜ ਹੁੰਦਾ ਜਿਵੇਂ ਕੋਈ ਸੁੱਝਦਾ ਹੀ ਨਹੀਂ। ਚਲੋ ਜਿਹੜੀ ਮੁੱਲ ਵਾਲੀ ਚੀਜ਼ ਹੈ ਉਹ ਤੇ ਮੁੱਲ ਹੀ ਲਿਆ ਕੇ ਖਾਣੀ ਹੁੰਦੀ ਹੈ, ਪਰ ਨਾ ਦੋ ਘੜੀਆਂ ਨਹੀਂ ਨਿਕਲਦੀਆਂ ਘਰ 'ਚ।
ਆ ਗਏ ਜੀ, ਇੰਨਾ ਟਾਈਮ ਲਾਈਦਾ, ਅਗਲੇ ਪਹਿਲਾਂ ਆ ਗਏ ਆ।
ਉਹ ਮੈਂ ਕੀ ਕਰਦਾ, ਉੱਥੇ ਬੈਂਕ 'ਚ ਇੰਨੀ ਤੇ ਭੀੜ ਹੀ, ਮੈਂ ਤਾਂ ਆਖਿਆ ਸ਼ਨੀਵਾਰ ਅੱਜ ਘੱਟ ਹੋਣੇ ਆ, ਸੋਮਵਾਰ ਜ਼ਿਆਦਾ ਹੁੰਦੀ ਆ, ਪਰ ਉੱਥੇ ਤੇ ਕਿਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ। ਮੈਂ ਕੀ ਕਰਦਾ ਫਿਰ, ਉੱਥੇ ਟਾਈਮ ਲੱਗ ਗਿਆ ਵਾ।
ਮੈਂ ਤੁਹਾਨੂੰ ਕਿਹਾ ਵੀ ਵੀ ਉਹਨਾਂ ਤੋਂ ਪਹਿਲਾਂ ਆਉਣਾ ਵਾ।